ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਜਿਹੜੀ ਲੱਗ ਜਾਂਦੇ ਆ ਨਾ, ਗਾਂ ਦਾ ਦੁੱਧ ਕਹਿੰਦੇ ਚਾਲੀ ਰੁਪਏ ਮਹਿੰਗਾ ਅਤੇ ਉਹਦਾ ਦੂਜੇ ਦਾ ਮੱਝ ਦਾ ਦੁੱਧ ਸੱਤਰ ਰੁਪਏ, ਪਝੱਤਰ ਰੁਪਏ, ਸਾਨੂੰ ਬੜਾ ਮਹਿੰਗਾ ਲੱਗਦਾ। ਆਹ ਬਾਹਰ ਮੌਸਮ ਦੇਖੋ ਮਾੜਾ ਜਿਹਾ ਤੁਸੀਂ, ਆਹ ਥੱਲੋਂ ਦੇਖ ਲਓ, ਸਾਲਾ ਗਿੱਲਾ ਹੋਇਆ ਪਿਆ, ਦਿਮਾਗ 'ਤੇ ਉਹ ਹੋਇਆ ਪਿਆ ਕਿ ਕਿਵੇਂ ਹੋਊ। ਆਹ ਰੱਬ ਫੇਰ ਉੱਪਰ ਨੂੰ ਖੜ੍ਹਾ, ਤਿੰਨ ਦਿਨ ਹੋ ਗਿਆ ਫੇਰ ਕਣੀ ਡਿੱਗਣ ਲੱਗ ਗਈ। ਸਾਲੀਆਂ ਕੰਧਾਂ ਵੀ ਹਰੀਆਂ ਹੋਈਆਂ ਪਈਆਂ ਨੇ ਹੁਣ ਤਾਂ। ਹੈਂ, ਆਹ ਦੇਖ ਲਓ ਅੰਦਰ, ਇਹੋ ਜਿਹੇ ਡੰਗਰ ਰੱਖਣੇ ਜਿਹਦੇ ਰੱਖੇ ਨਾ ਉਹਨੂੰ ਪਤਾ, ਸਾਲਾ ਹਰੇ 'ਚ ਵੀ ਐਡਾ ਐਡਾ ਪਾਣੀ ਖੜ੍ਹਾ, ਸੱਪ ਫਿਰਦੇ ਨੇ। ਆਹ ਧੂੰਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਹਿੰਦਾ। ਆਹ ਥੱਲੋਂ ਗਿੱਲਾ ਹੋਇਆ ਪਿਆ, ਪਤਾ ਰਾਤ ਨੂੰ ਮੈਟ ਸੱਟ ਕੇ ਚੰਗੀ ਤਰ੍ਹਾਂ ਫੇਰ ਇਹਨਾਂ ਨੂੰ ਬੰਨ੍ਹਣਾ। ਉਹ ਤਾਂ ਕਹਿੰਦੇ ਨੇ ਦੁੱਧ ਮਹਿੰਗਾ ਭਾਜੀ, ਦੁੱਧ ਘੱਟ ਕਰ ਲਓ, ਦੁੱਧ ਘੱਟ ਕਰ ਲਓ ਇਹਨਾਂ ਨੂੰ। ਰੱਖੋ ਇੱਕ ਇੱਕ ਡੰਗਰ, ਲੱਗੂ ਪਤਾ ਕੀ ਹਿਸਾਬ ਆ। ਸਾਲਾ ਗੋਹਾ ਵੀ ਰੂੜੀ 'ਤੇ ਨਹੀਂ ਜਾਂਦਾ, ਆਹ ਰੱਖੀ ਬੈਠੇ ਆ, ਇੱਥੋਂ ਪਤਾ ਫੇਰ ਭਰ ਕੇ ਸੁੱਟਣਾ। ਆਹ ਦੇਖੋ ਹਾਲ ਕੀ ਹੋਇਆ ਪਿਆ, ਆਹ ਕੰਧਾਂ ਵੀ ਸਾਲੀਆਂ ਹਰੀਆਂ ਹੋਈਆਂ ਪਈਆਂ ਨੇ, ਹਰੀਆਂ, ਐਡੀ ਐਡੀ ਜਲਬ ਚੜ੍ਹ ਰਹੀ ਹੈ ਇਹਨਾਂ 'ਤੇ ਵੀ, ਜਦ ਧੁੱਪ ਤਾਂ ਪਈ ਨਹੀਂ ਰਹੀ। ਆਹ ਲਓ ਕਿਵੇਂ ਚੜ੍ਹੀ ਪਈ ਹੈ ਜਲਬ। ਆਹ ਦਰਖਤ ਲਾਏ ਹੋਏ ਤੁਸੀਂ ਦੇਖੋ ਇੱਧਰ, ਆਹ ਪਾਣੀ ਨਹੀਂ ਸੁੱਕ ਰਿਹਾ ਕਿਸੇ ਪਾਸੇ ਨੂੰ। ਅਰੇ ਸੱਪ ਐਡੇ ਐਡੇ ਫਿਰਦੇ ਨੇ ਜੋ ਪਤਾ ਹੀ ਨਹੀਂ ਲੱਗਦਾ ਸਾਲਾ ਕਿੱਧਰੋਂ ਆ ਜਾਂਦਾ ਕਿੱਧਰੋਂ ਨਹੀਂ। ਆ ਪਾਰਕ ਦੇਖੋ, ਇਹਦੀ ਭੈਣ ਚੋ ਮਾਲੀ ਵੀ ਕੀ ਕਰੇ ਐ, ਡੰਗਰ ਬੋਲਦੇ ਨੇ। ਆਹ ਖੜ੍ਹੇ ਨੇ ਵਿਚਾਰੇ ਇੱਕ ਜਗ੍ਹਾ 'ਤੇ ਹੀ। ਆਹ ਕੁੱਤੇ ਬੈਠੇ ਨੇ ਵਿਚਾਰੇ, ਨਾ ਭੌਂਕਣ ਜੋਗੇ ਨਾ ਕਰਨ ਜੋਗੇ। ਇਹਨਾਂ ਨੂੰ ਖੋਲ੍ਹਦੇ ਆ ਫੇਰ ਅੰਦਰ ਲਿਆਉਣਾ, ਛੱਡ ਦਿੰਦੇ ਆ ਫੇਰ ਅੰਦਰ ਲਿਆਉਣਾ। ਆਹ ਬੈਠੇ ਨੇ ਲੈ, ਇਹ ਵੀ ਕੀ ਕਰਨ ਯਾਰ, ਡੰਗਰ ਅੰਦਰ ਨੇ, ਇਹ ਨਹੀਂ ਵਿਚਾਰੇ ਬਾਹਰ ਜਾਣ ਜੋਗੇ। ਅੱਗੇ ਦੁੱਧ ਮਹਿੰਗਾ ਘੱਟ ਕਰ, ਐਂ ਬੋਲਦੇ ਨੇ ਬ, ਉਹ ਵੀ ਖੜ੍ਹੇ ਇੱਕ ਜਗ੍ਹਾ 'ਤੇ ਉਹ ਹੋ ਗਏ।
ਆਹ ਪਏ ਨੇ ਮੈਟ, ਰਾਤ ਨੂੰ ਸਿੱਟੂ ਚੰਗੀ ਤਰ੍ਹਾਂ ਇਹਨਾਂ ਨੂੰ ਵਿਚਾਰਿਆਂ ਨੂੰ, ਤੜਕੇ ਫੇਰ ਧੋ ਕੇ ਬਾਹਰ ਕੱਢੂ ਮੈਟ, ਬਾਹਰ ਆ ਕੇ ਧੂੰ ਆ ਫੇਰ ਚੜਿਆ ਆਉਂਦਾ ਲੈ। ਇਹ ਨਹੀਂ ਹਟਦਾ, ਇਹਦਾ ਸਤਿ ਸ੍ਰੀ ਅਕਾਲ ਬੁਲਾਊ। ਕੰਧਾਂ ਵੀ ਹਰੀਆਂ ਹੋ ਗਈਆਂ ਨੀ ਭਾਵੇਂ ਜੋ ਕੰਧਾਂ ਵੀ ਹਰੀਆਂ ਓਏ। ਆ ਲੈ ਫੇਰ ਆ ਗਿਆ ਉੱਪਰੋਂ।